ਸਵਾਗਤ ਹੈ ਦੋਸਤੋ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ tractor ਲੈ ਕੇ ਆਏ ਹਾਂ, newholland 3630 special edition. Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਇਸ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਗੱਲ ਕਰੀਏ tractor ਦੀ, ਇਹ tractor ਹੈ ਜੀ 2021 model, special edition, 3 speed reverse PTO ਦੇ ਵਿੱਚ, ਹਾਈ ਲੋ ਮੀਡੀਅਮ ਦੇ ਵਿੱਚ tractor ਹੈ ਇਹ। ਚੱਲਿਆ ਸਾਰਾ ਇਹ ਹੈਗਾ 780 ਘੰਟੇ। ਵੀਡੀਓ ਦੇ ਵਿੱਚ ਦੇਖ ਸਕਦੇ ਹੋ, 780 ਘੰਟੇ ਚੱਲਿਆ ਹੋਇਆ। ਕੰਡੀਸ਼ਨ ਦੀ ਗੱਲ ਕਰੀਏ tractor ਦੀ, ਕੰਡੀਸ਼ਨ ਸਾਰਾ ਓਰੀਜਨਲ ਆ, ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਟਾਇਰਾਂ ਦੀ ਗੱਲ ਕਰੀਏ ਤਾਂ 85% ਟਾਇਰ ਇਹਦੇ ਨਾਲ ਦੇ। ਰਿਮ ਮਗਰਾੜ ਵਗੈਰਾ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਏ ਆ, ਹਾਲੇ ਤੱਕ ਨਟਾਂ ਤੋਂ ਵੀ ਰੰਗ ਨਹੀਂ ਉਤਰਿਆ ਹੋਇਆ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਇਹਦੀ ਕੰਡੀਸ਼ਨ ਬਹੁਤ ਵਧੀਆ। 2021 ਦੇ ਮਾਰਕ ਹੈ, 55 HP ਦੇ ਵਿੱਚ tractor ਆਉਂਦੇ ਆ ਇਹ, ਡਬਲ ਡਿਸਟ੍ਰੀਬਿਊਟਰ ਲੱਗਾ ਹੋਇਆ। MRF ਦੇ ਟਾਇਰ ਆ ਮਗਰਲੇ, ਚਾਰੇ ਟਾਇਰ MRF ਦੇ 85% ਨਾਲ ਦੇ। 2021 ਦਾ ਮਾਰਕਾ ਦੇਖੋ, ਦੇਖ ਸਕਦੇ ਹੋ ਲੱਗਾ ਹੋਇਆ। ਕੰਡੀਸ਼ਨ tractor ਦੀ ਬਹੁਤ ਹੀ ਜ਼ਿਆਦਾ ਸਾਫ਼ ਆ, ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ tractor, ਸਾਰਾ ਹੀ ਓਰੀਜਨਲ ਆ। ਦੇਖ ਸਕਦੇ ਹੋ ਹਿੱਸਾ ਗੇਅਰ ਬਿਲਕੁਲ ਸਾਫ਼ ਆ। 2021 ਮਾਡਲ, ਸਪੈਸ਼ਲ ਐਡੀਸ਼ਨ, 55 HP ਵਾਲਾ। ਇੰਜਨ ਗੇਅਰ ਤੇ ਇੰਜਨ ਦੇਖ ਸਕਦੇ ਹੋ, ਇੰਜਨ ਤੇ ਕਿਤੇ ਵੀ ਰੰਗ ਨਹੀਂ ਉਤਰਿਆ ਹੈ। ਟੋਪ ਵਗੈਰਾ ਅੰਦਰੋਂ ਬਿਲਕੁਲ ਸਾਫ਼ ਪਈ ਹੈ। ਬੈਟਰੀ ਬਾਕਸ ਅੱਗੋਂ ਚੈੱਕ ਕਰੋ, ਬਿਲਕੁਲ ਵਧੀਆ ਪਿਆ, ਬੈਟਰੀ ਨਵੀਂ ਹੈ। ਨਟਾਂ ਵਗੈਰਾ ਤੇ ਵੀ ਹਾਲੇ ਪੀਲੇ ਵਾਲਾ ਰੰਗ ਵੀ ਉਵੇਂ ਲੱਗਾ ਹੋਇਆ। ਹਿੱਸਾ ਵਗੈਰਾ ਬਿਲਕੁਲ ਸਾਫ਼, ਬਹੁਤ ਘੱਟ ਚੱਲਿਆ ਹੋਇਆ tractor. ਪੰਪ ਦੇ ਦੇਖ ਸਕਦੇ ਹੋ, ਸੀਲਡ ਪਿਆ ਸਾਰਾ tractor. ਲੋ ਬਾਡੀ ਤੋਂ ਚੈੱਕ ਕਰੋ, ਬਿਲਕੁਲ ਸਾਫ਼। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈ ਤਲਵੰਡੀ ਭਾਈ ਦੇ ਵਿੱਚ ਖੜਾ ਹੈ। ਰੇਟ ਇਹਦਾ 8,15,000 ਰੁਪਇਆ। ਵੀਰ ਦਾ ਮੋਬਾਈਲ ਨੰਬਰ ਹੈ 98149 31257। ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ, 98149 31257। ਜਿਸ ਵੀ ਵੀਰ ਭਰਾ ਨੇ tractor ਲੈਣਾ ਹੈ, ਸੰਪਰਕ ਕਰ ਸਕਦਾ ਹੈ। ਧੰਨਵਾਦ।